ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀ ਕਾਰਨ ਨੌਜਵਾਨ ਪੜ੍ਹ ਲਿਖ ਕੇ, ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ 55,201 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ।
ਅੱਜ Bathinda ਵਿਖੇ ਨੈਸ਼ਨਲ ਲੋਕ ਅਦਾਲਤ ਲਗਾਈ ਗਈ ਹੈ, ਜਿਸ ਵਿੱਚ ਕੁੱਲ 20 ਬੈਂਚ ਕਨਸਟੀਟਿਊਟ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ 16 ਬੈਂਚ ਤਾਂ ਬਠਿੰਡੇ ਸ਼ਹਿਰ ਵਿੱਚ, ਦੋ ਬੈਂਚ ਰਾਮਪੁਰਾ ਫੂਲ ਸਬ ਡਿਵੀਜ਼ਨ ਤੇ ਦੋ ਹੀ ਬੈਂਚ ਤਲਵੰਡੀ ਸਾਬੋ ਸਬ ਡਿਵੀਜ਼ਨ ਵਿੱਚ ਕਨਸਟੀਟਿਊਟ ਕੀਤੇ ਗਏ। ਇਸ ਲੋਕ ਅਦਾਲਤ ਵਿੱਚ 20,000 ਤੋਂ ਵੱਧ ਕੇਸਿਸ ਟੇਕ ਅਪ ਕੀਤੇ ਗਏ, ਜਿਨ੍ਹਾਂ ਵਿੱਚੋਂ 17-18 ਹਜ਼ਾਰ ਕੇਸ ਡਿਸਪੋਜ਼ ਆਫ ਹੋਣ ਦੀ ਪੂਰੀ ਉਮੀਦ ਹੈ। ਹਜੇ ਕੰਪਲੀਟ ਫਿਗਰ ਤਾਂ ਮੇਰੇ ਕੋਲ ਨਹੀਂ ਪਹੁੰਚੀ, ਬਟ 18,000 ਦੇ ਕਰੀਬ ਫਿਗਰ ਆ ਜਾਏਗੀ। ਇਸ ਲੋਕ ਅਦਾਲਤ ਦੇ ਵਿੱਚ ਹਰ ਤਰ੍ਹਾਂ ਦਾ ਦੀਵਾਨੀ ਮੁਕੱਦਮਾ, ਜਿਸ ਤਰ੍ਹਾਂ ਕਿ ਰਿਕਵਰੀ ਸੂਟਸ, ਮੈਟਰੀਮੋਨੀਅਲ ਡਿਸਪਿਊਟਸ ਜੋ ਮੀਆਂ ਬੀਬੀ ਦੇ ਝਗੜੇ ਹੁੰਦੇ ਨੇ, ਲੈਂਡ ਐਕੁਜੀਸ਼ਨ ਕੇਸਿਸ ਤੇ ਕ੍ਰਿਮੀਨਲ ਕੇਸਿਸ ਜਿਹੜੇ ਕਿ ਘੱਟ ਗ੍ਰੈਵਿਟੀ ਵਾਲੇ ਹੁੰਦੇ ਨੇ, ਕੰਪਾਊਂਡੇਬਲ ਹੁੰਦੇ ਨੇ, ਬੈਂਕ ਚੈੱਕ ਬਾਉਂਸਿੰਗ ਕੇਸਿਸ, ਇਹ ਸਾਰੇ ਕੇਸਿਸ ਟੇਕ ਅਪ ਕੀਤੇ ਗਏ। ਤੇ ਇਸ ਤੋਂ ਇਲਾਵਾ ਪ੍ਰੀ ਲਿਟੀਗੇਟਿਵ ਕੇਸ ਜਿਹੜੇ ਕਿ ਹਜੇ ਤੱਕ ਕੇਸਾਂ ਕੋਰਟਾਂ ਵਿੱਚ ਨਹੀਂ ਆਏ, ਉਹ ਵੀ ਕੇਸ, ਜਿਸ ਤਰ੍ਹਾਂ ਕਿ ਬੈਂਕਾਂ ਦੇ ਕੇਸ, ਇੰਸ਼ੋਰੈਂਸ ਕੰਪਨੀਆਂ ਦੇ ਕੇਸ, ਟੈਲੀਕਾਮ ਕੰਪਨੀਆਂ ਦੇ ਕੇਸ, ਉਹ ਵੀ ਸਾਰੇ ਕੇਸਿਸ ਟੇਕ ਅਪ ਕੀਤੇ ਗਏ ਹਨ ਤੇ ਉਹਨਾਂ ਦਾ ਨਿਪਟਾਰਾ ਕੀਤਾ ਜਾ ਰਿਹਾ ਹੈ।
ਸਰ, ਜੇ ਗੱਲ ਕਰੀਏ ਅੱਜ ਕਿਸ ਤਰ੍ਹਾਂ ਦੇ ਕੇਸਿਸ ਲੱਗੇ ਹੋਏ ਆ ਜ਼ਿਆਦਾਤਰ?
ਅੱਜ ਮੈਂ ਜਿਸ ਤਰ੍ਹਾਂ ਦੱਸਿਆ, ਹਰ ਤਰ੍ਹਾਂ ਦੀਵਾਨੀ ਤਾਂ ਹਰ ਤਰ੍ਹਾਂ ਦਾ ਕੇਸ ਟੇਕ ਅਪ ਕੀਤਾ ਜਾ ਰਿਹਾ ਹੈ ਤੇ ਕ੍ਰਿਮੀਨਲ ਦੇ ਉਹ ਕੇਸਿਸ ਜਿਹੜੇ ਕਿ ਕੰਪਾਊਂਡੇਬਲ ਹੁੰਦੇ ਨੇ, ਉਹੀ ਕੇਸਿਸ ਟੇਕ ਅਪ ਕੀਤੇ ਜਾ ਰਹੇ ਨੇ।
ਸਰ, ਲੋਕ ਅਦਾਲਤਾਂ ਨੂੰ ਲੈ ਕੇ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਲੋਕ ਅਦਾਲਤ ਦਾ ਬਹੁਤ ਫਾਇਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਆਪਾਂ ਆਮ ਲੋਕਾਂ ਦੀ ਭਾਸ਼ਾ 'ਚ ਕਹਿੰਦੇ ਆ, ਫਲਾਂ ਧਿਰ ਕੇਸ ਜਿੱਤ ਗਈ ਤੇ ਫਲਾਂ ਧਿਰ ਕੇਸ ਹਾਰ ਗਈ, ਪਰ ਲੋਕ ਅਦਾਲਤ ਵਿੱਚ ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਇਸ ਵਿੱਚ ਕੋਈ ਵੀ ਧਿਰ ਨਹੀਂ ਹਾਰਦੀ, ਦੋਨੋਂ ਹੀ ਧਿਰਾਂ ਜੇਤੂ ਕਰਾਰ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਇਹ ਫੈਸਲਾ ਆਪਸੀ ਧਿਰਾਂ ਨੂੰ ਬਿਠਾ ਕੇ ਸਮਝੌਤੇ ਨਾਲ, ਰਾਜੀਨਾਮੇ ਨਾਲ ਕਰਾਇਆ ਜਾਂਦਾ ਹੈ ਤੇ ਕੋਰਟ ਦੀ ਮੋਹਰ ਲੱਗ ਜਾਂਦੀ ਹੈ। ਫਿਰ ਉਸ ਜਿਹੜਾ ਫੈਸਲਾ ਹੁੰਦਾ ਹੈ, ਅਵਾਰਡ ਪਾਸ ਹੁੰਦਾ ਹੈ, ਉਸ ਦੀ ਕੋਈ ਅੱਗੇ ਫਰਦਰ ਅਪੀਲ ਨਹੀਂ ਹੁੰਦੀ ਤੇ ਲੋਕਾਂ ਦਾ ਬਹੁਤ ਫਾਇਦਾ ਹੁੰਦਾ ਹੈ। ਜਿਸ ਤਰ੍ਹਾਂ ਅੱਜ ਬੈਂਕ ਦੇ ਕੁਝ ਰਿਕਵਰੀ ਕੇਸਿਸ ਲੱਗੇ ਹੋਏ ਸੀ, ਪਲੀ ਵੀ ਲੱਗੇ ਸੀ। SBI bank ਦੇ RM ਸਾਹਿਬ ਖੁਦ ਆਏ ਹੋਏ ਸੀਗੇ ਤੇ ਉਹਨਾਂ ਨੇ ਖੁਦ ਇੰਟਰਸਟ ਲੈ ਕੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਜੋ ਛੱਡ ਸਕਦੇ ਸੀ, ਵਿਆਜ ਸਾਰਾ ਹੀ ਮਾਫ ਕਰ ਦਿੱਤਾ ਤੇ ਮੂਲ ਵਿੱਚੋਂ ਵੀ ਕਾਫੀ। ਇਸ ਕਰਕੇ ਮੇਰੀ ਤਾਂ ਲੋਕਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਵੱਧ ਤੋਂ ਵੱਧ ਕੇਸਿਸ ਆਪਣੇ ਲੋਕ ਅਦਾਲਤ 'ਚ ਲੈ ਕੇ ਆਉਣ, ਕਿਉਂਕਿ ਇਹਦੇ ਨਾਲ ਸਿਰਫ ਟਾਈਮ ਤੇ ਪੈਸਾ ਨਹੀਂ ਬਚਦਾ, ਬਲਕਿ ਲੋਕਾਂ ਦੀ ਆਪਸੀ ਕੜਵਾਹਟ ਵੀ ਦੂਰ ਹੁੰਦੀ ਹੈ। ਮੈਂ ਹੁਣੇ ਇੱਕ ਕੇਸ ਵਿੱਚ ਭੋਲਾ ਸਿੰਘ ਵਰਸਿਸ ਕਿਰਨਦੀਪ ਕੌਰ ਕੋਈ ਕੇਸ ਸੀਗਾ ਮੈਟ੍ਰੀਮੋਨੀਅਲ, ਉਹ ਦੋਨੋਂ ਧਿਰਾਂ 7 ਸਾਲ ਤੋਂ ਅਲੱਗ ਰਹਿ ਰਹੀਆਂ ਸੀ ਤੇ ਲੋਕ ਅਦਾਲਤ ਦੇ ਐਫਰਟਸ ਨਾਲ ਦੋਨੋਂ ਅੱਜ ਇਕੱਠੇ ਘਰ ਜਾ ਰਹੇ ਹਨ। ਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਕੇਸਿਸ, 5-7 ਸਾਲ ਪੁਰਾਣੇ ਕਿੰਨੇ ਹੀ ਕੇਸਿਸ ਜਿਹੜੇ ਕਿ ਕਾਫੀ ਦੇਰ ਤੋਂ ਲਟਕ ਰਹੇ ਸੀ, ਅੱਜ ਉਹਨਾਂ ਦਾ ਨਿਪਟਾਰਾ ਕੀਤਾ ਗਿਆ ਹੈ ਆਪਸੀ।
ਸਰ, ਜੇ ਗੱਲ ਕਰੀਏ, ਕਈ ਲੋਕ ਲੋਕ ਅਦਾਲਤਾਂ ਨੂੰ ਲੈ ਕੇ ਅਵੇਅਰ ਨਹੀਂ ਹੁੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਕੋਈ ਜਿਵੇਂ ਫੀਸ ਤੋਂ ਡਰਦਾ ਕੋਈ, ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਲੋਕ ਅਦਾਲਤ ਦੀ ਬਲਕਿ ਅਲੱਗ-ਅਲੱਗ ਅਵੇਅਰਨੈਸ ਕੈਂਪਸ ਲਗਾਏ ਜਾਂਦੇ ਨੇ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਕਾਫੀ ਪ੍ਰਚਾਰ ਕਰਦੇ ਹਾਂ। ਤੇ ਜਿਹੜੀ ਤੁਸੀਂ ਫੀਸ ਦੀ ਗੱਲ ਕਰ ਰਹੇ ਹੋ, ਬਲਕਿ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਨਾ ਕਿ ਜਿਹੜੇ ਕੋਰਟ ਫੀ ਲਗਾਈ ਹੁੰਦੀ ਹੈ, ਜਿਹੜਾ ਫੈਸਲਾ ਲੋਕ ਅਦਾਲਤ ਵਿੱਚ ਹੁੰਦਾ ਹੈ, ਉਹ ਅਸੀਂ ਕੋਰਟ ਫੀ ਰਿਫੰਡ ਕਰ ਦਿੰਦੇ ਹਾਂ। ਐਕਟ 'ਚ ਪ੍ਰੋਵੀਜ਼ਨ ਹੈ। ਇਸ ਕਰਕੇ ਉਹਨਾਂ ਦਾ ਇਹ ਪੈਸਾ ਵੀ ਬਚ ਜਾਂਦਾ ਹੈ, ਜਿਹੜੀ ਕੋਰਟ ਫੀ ਦਾ ਫਾਇਦਾ ਵੀ ਹੁੰਦਾ ਹੈ ਇਸ 'ਚ।
ਸਰ, ਜੇ ਗੱਲ ਕਰੀਏ ਲੋਕ ਅਦਾਲਤ ਸਾਲ 'ਚ ਕਿੰਨੇ ਵਾਰ ਲਗਾਈ ਜਾਂਦੀ ਹੈ?
ਲੋਕ ਅਦਾਲਤ ਹਰ 3 ਮਹੀਨੇ ਬਾਅਦ ਲੱਗਦੀ ਹੈ। ਸਾਲ 'ਚ ਚਾਰ ਲੋਕ ਅਦਾਲਤਾਂ ਲੱਗਦੀਆਂ ਨੇ ਤੇ ਨੈਕਸਟ ਲੋਕ ਅਦਾਲਤ ਆਪਣੀ 13 ਦਸੰਬਰ ਨੂੰ ਆਏਗੀ। ਤੇ ਮੈਂ ਫਿਰ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਆਪਣੇ ਕੇਸ ਲੋਕ ਅਦਾਲਤ ਦੇ ਵਿੱਚ ਲੈ ਕੇ ਆਉਣ, ਤਾਂ ਕਿ ਸਭ ਨੂੰ ਬਹੁਤ ਇਸ ਦਾ ਫਾਇਦਾ ਹੋਏਗਾ। ਅੱਜ ਬਠਿੰਡਾ ਵਿਖੇ ਨੈਸ਼ਨਲ ਲੋਕ ਅਦਾਲਤ ਲਗਾਈ ਗਈ ਹੈ, ਜਿਸ ਵਿੱਚ ਕੁੱਲ 20 ਬੈਂਚ ਕਨਸਟੀਟਿਊਟ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ 16 ਬੈਂਚ ਤਾਂ ਬਠਿੰਡੇ ਸ਼ਹਿਰ ਵਿੱਚ, ਦੋ ਬੈਂਚ ਰਾਮਪੁਰਾ ਫੂਲ ਸਬ ਡਿਵੀਜ਼ਨ ਤੇ ਦੋ ਹੀ ਬੈਂਚ ਤਲਵੰਡੀ ਸਾਬੋ ਸਬ ਡਿਵੀਜ਼ਨ ਵਿੱਚ ਕਨਸਟੀਟਿਊਟ ਕੀਤੇ ਗਏ। ਇਸ ਲੋਕ ਅਦਾਲਤ ਵਿੱਚ 20,000 ਤੋਂ ਵੱਧ ਕੇਸਿਸ ਟੇਕ ਅਪ ਕੀਤੇ ਗਏ, ਜਿਨ੍ਹਾਂ ਵਿੱਚੋਂ 17-18 ਹਜ਼ਾਰ ਕੇਸ ਡਿਸਪੋਜ਼ ਆਫ ਹੋਣ ਦੀ ਪੂਰੀ ਉਮੀਦ ਹੈ। ਹਜੇ ਕੰਪਲੀਟ ਫਿਗਰ ਤਾਂ ਮੇਰੇ ਕੋਲ ਨਹੀਂ ਪਹੁੰਚੀ, ਬਟ 18,000 ਦੇ ਕਰੀਬ ਫਿਗਰ ਆ ਜਾਏਗੀ। ਇਸ ਲੋਕ ਅਦਾਲਤ ਦੇ ਵਿੱਚ ਹਰ ਤਰ੍ਹਾਂ ਦਾ ਦੀਵਾਨੀ ਮੁਕੱਦਮਾ, ਜਿਸ ਤਰ੍ਹਾਂ ਕਿ ਰਿਕਵਰੀ ਸੂਟਸ, ਮੈਟਰੀਮੋਨੀਅਲ ਡਿਸਪਿਊਟਸ ਜੋ ਮੀਆਂ ਬੀਬੀ ਦੇ ਝਗੜੇ ਹੁੰਦੇ ਨੇ, ਲੈਂਡ ਐਕੁਜੀਸ਼ਨ ਕੇਸਿਸ ਤੇ ਕ੍ਰਿਮੀਨਲ ਕੇਸਿਸ ਜਿਹੜੇ ਕਿ ਘੱਟ ਗ੍ਰੈਵਿਟੀ ਵਾਲੇ ਹੁੰਦੇ ਨੇ, ਕੰਪਾਊਂਡੇਬਲ ਹੁੰਦੇ ਨੇ, ਬੈਂਕ ਚੈੱਕ ਬਾਉਂਸਿੰਗ ਕੇਸਿਸ, ਇਹ ਸਾਰੇ ਕੇਸਿਸ ਟੇਕ ਅਪ ਕੀਤੇ ਗਏ। ਤੇ ਇਸ ਤੋਂ ਇਲਾਵਾ ਪ੍ਰੀ ਲਿਟੀਗੇਟਿਵ ਕੇਸ ਜਿਹੜੇ ਕਿ ਹਜੇ ਤੱਕ ਕੇਸਾਂ ਕੋਰਟਾਂ ਵਿੱਚ ਨਹੀਂ ਆਏ, ਉਹ ਵੀ ਕੇਸ, ਜਿਸ ਤਰ੍ਹਾਂ ਕਿ ਬੈਂਕਾਂ ਦੇ ਕੇਸ, ਇੰਸ਼ੋਰੈਂਸ ਕੰਪਨੀਆਂ ਦੇ ਕੇਸ, ਟੈਲੀਕਾਮ ਕੰਪਨੀਆਂ ਦੇ ਕੇਸ, ਉਹ ਵੀ ਸਾਰੇ ਕੇਸਿਸ ਟੇਕ ਅਪ ਕੀਤੇ ਗਏ ਹਨ ਤੇ ਉਹਨਾਂ ਦਾ ਨਿਪਟਾਰਾ ਕੀਤਾ ਜਾ ਰਿਹਾ ਹੈ।
ਜੇ ਗੱਲ ਕਰੀਏ, ਅੱਜ ਕਿਸ ਤਰ੍ਹਾਂ ਦੇ ਕੇਸਿਸ ਲੱਗੇ ਹੋਏ ਆ ਜ਼ਿਆਦਾਤਰ?
ਅੱਜ ਮੈਂ ਜਿਸ ਤਰ੍ਹਾਂ ਦੱਸਿਆ, ਹਰ ਤਰ੍ਹਾਂ ਦੀਵਾਨੀ ਤਾਂ ਹਰ ਤਰ੍ਹਾਂ ਦਾ ਕੇਸ ਟੇਕ ਅਪ ਕੀਤਾ ਜਾ ਰਿਹਾ ਹੈ ਤੇ ਕ੍ਰਿਮੀਨਲ ਦੇ ਉਹ ਕੇਸਿਸ ਜਿਹੜੇ ਕਿ ਕੰਪਾਊਂਡੇਬਲ ਹੁੰਦੇ ਨੇ, ਉਹੀ ਕੇਸਿਸ ਟੇਕ ਅਪ ਕੀਤੇ ਜਾ ਰਹੇ ਨੇ।
ਸਰ, ਲੋਕ ਅਦਾਲਤਾਂ ਨੂੰ ਲੈ ਕੇ ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਲੋਕ ਅਦਾਲਤ ਦਾ ਬਹੁਤ ਫਾਇਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਆਪਾਂ ਆਮ ਲੋਕਾਂ ਦੀ ਭਾਸ਼ਾ 'ਚ ਕਹਿੰਦੇ ਆ, ਫਲਾਂ ਧਿਰ ਕੇਸ ਜਿੱਤ ਗਈ ਤੇ ਫਲਾਂ ਧਿਰ ਕੇਸ ਹਾਰ ਗਈ, ਪਰ ਲੋਕ ਅਦਾਲਤ ਵਿੱਚ ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਇਸ ਵਿੱਚ ਕੋਈ ਵੀ ਧਿਰ ਨਹੀਂ ਹਾਰਦੀ, ਦੋਨੋਂ ਹੀ ਧਿਰਾਂ ਜੇਤੂ ਕਰਾਰ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਇਹ ਫੈਸਲਾ ਆਪਸੀ ਧਿਰਾਂ ਨੂੰ ਬਿਠਾ ਕੇ ਸਮਝੌਤੇ ਨਾਲ, ਰਾਜੀਨਾਮੇ ਨਾਲ ਕਰਾਇਆ ਜਾਂਦਾ ਹੈ ਤੇ ਕੋਰਟ ਦੀ ਮੋਹਰ ਲੱਗ ਜਾਂਦੀ ਹੈ। ਫਿਰ ਉਸ ਜਿਹੜਾ ਫੈਸਲਾ ਹੁੰਦਾ ਹੈ, ਅਵਾਰਡ ਪਾਸ ਹੁੰਦਾ ਹੈ, ਉਸ ਦੀ ਕੋਈ ਅੱਗੇ ਫਰਦਰ ਅਪੀਲ ਨਹੀਂ ਹੁੰਦੀ ਤੇ ਲੋਕਾਂ ਦਾ ਬਹੁਤ ਫਾਇਦਾ ਹੁੰਦਾ ਹੈ। ਜਿਸ ਤਰ੍ਹਾਂ ਅੱਜ ਬੈਂਕ ਦੇ ਕੁਝ ਰਿਕਵਰੀ ਕੇਸਿਸ ਲੱਗੇ ਹੋਏ ਸੀ, ਪ੍ਰੀ ਲਿਟੀਗੇਟਿਵ ਲੱਗੇ ਸੀ, SBI bank ਦੇ RM ਸਾਹਿਬ ਖੁਦ ਆਏ ਹੋਏ ਸੀਗੇ ਤੇ ਉਹਨਾਂ ਨੇ ਖੁਦ ਇੰਟਰਸਟ ਲੈ ਕੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਜੋ ਛੱਡ ਸਕਦੇ ਸੀ, ਵਿਆਜ ਸਾਰਾ ਹੀ ਮਾਫ ਕਰ ਦਿੱਤਾ ਤੇ ਮੂਲ ਵਿੱਚੋਂ ਵੀ ਕਾਫੀ। ਇਸ ਕਰਕੇ ਮੇਰੀ ਤਾਂ ਲੋਕਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਵੱਧ ਤੋਂ ਵੱਧ ਕੇਸਿਸ ਆਪਣੇ ਲੋਕ ਅਦਾਲਤ 'ਚ ਲੈ ਕੇ ਆਉਣ, ਕਿਉਂਕਿ ਇਹਦੇ ਨਾਲ ਸਿਰਫ ਟਾਈਮ ਤੇ ਪੈਸਾ ਨਹੀਂ ਬਚਦਾ, ਬਲਕਿ ਲੋਕਾਂ ਦੀ ਆਪਸੀ ਕੜਵਾਹਟ ਵੀ ਦੂਰ ਹੁੰਦੀ ਹੈ। ਮੈਂ ਹੁਣੇ ਇੱਕ ਕੇਸ ਵਿੱਚ ਭੋਲਾ ਸਿੰਘ ਵਰਸਿਸ ਕਿਰਨਦੀਪ ਕੌਰ ਕੋਈ ਕੇਸ ਸੀਗਾ ਮੈਟਰੀਮੋਨੀਅਲ, ਉਹ ਦੋਨੋਂ ਧਿਰਾਂ 7 ਸਾਲ ਤੋਂ ਅਲੱਗ ਰਹਿ ਰਹੀਆਂ ਸੀ ਤੇ ਲੋਕ ਅਦਾਲਤ ਦੇ ਐਫਰਟਸ ਨਾਲ ਦੋਨੋਂ ਅੱਜ ਇਕੱਠੇ ਘਰ ਜਾ ਰਹੇ ਹਨ। ਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਕੇਸਿਸ, 5-7 ਸਾਲ ਪੁਰਾਣੇ ਕਿੰਨੇ ਹੀ ਕੇਸਿਸ ਜਿਹੜੇ ਕਿ ਕਾਫੀ ਦੇਰ ਤੋਂ ਲਟਕ ਰਹੇ ਸੀ, ਅੱਜ ਉਹਨਾਂ ਦਾ ਨਿਪਟਾਰਾ ਕੀਤਾ ਗਿਆ ਹੈ ਆਪਸੀ।
ਸਰ, ਜੇ ਗੱਲ ਕਰੀਏ, ਕਈ ਲੋਕ ਲੋਕ ਅਦਾਲਤਾਂ ਨੂੰ ਲੈ ਕੇ ਅਵੇਅਰ ਨਹੀਂ ਹੁੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਕੋਈ ਜਿਵੇਂ ਫੀਸ ਤੋਂ ਡਰਦਾ ਕੋਈ, ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਲੋਕ ਅਦਾਲਤ ਦੀ ਬਲਕਿ ਅਲੱਗ-ਅਲੱਗ ਅਵੇਅਰਨੈਸ ਕੈਂਪਸ ਲਗਾਏ ਜਾਂਦੇ ਨੇ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਕਾਫੀ ਪ੍ਰਚਾਰ ਕਰਦੇ ਹਾਂ। ਤੇ ਜਿਹੜੀ ਤੁਸੀਂ ਫੀਸ ਦੀ ਗੱਲ ਕਹਿ ਰਹੇ ਹੋ, ਬਲਕਿ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਨਾ ਕਿ ਜਿਹੜੇ ਕੋਰਟ ਫੀ ਲਗਾਈ ਹੁੰਦੀ ਹੈ, ਜਿਹੜਾ ਫੈਸਲਾ ਲੋਕ ਅਦਾਲਤ ਵਿੱਚ ਹੁੰਦਾ ਹੈ, ਉਹ ਅਸੀਂ ਕੋਰਟ ਫੀ ਰਿਫੰਡ ਕਰ ਦਿੰਦੇ ਹਾਂ। ਐਕਟ 'ਚ ਪ੍ਰੋਵੀਜ਼ਨ ਹੈ।
ਇਸ ਕਰਕੇ ਉਹਨਾਂ ਦਾ ਇਹ ਪੈਸਾ ਵੀ ਬਚ ਜਾਂਦਾ ਹੈ, ਜਿਹੜੀ ਕੋਰਟ ਫੀਸ ਦਾ ਫਾਇਦਾ ਵੀ ਹੁੰਦਾ ਹੈ ਇਸ 'ਚ।
ਸਰ, ਜੇ ਗੱਲ ਕਰੀਏ ਲੋਕ ਅਦਾਲਤ ਸਾਲ 'ਚ ਕਿੰਨੇ ਵਾਰ ਲਗਾਈ ਜਾਂਦੀ ਹੈ?
ਲੋਕ ਅਦਾਲਤ ਹਰ 3 ਮਹੀਨੇ ਬਾਅਦ ਲੱਗਦੀ ਹੈ। ਸਾਲ 'ਚ ਚਾਰ ਲੋਕ ਅਦਾਲਤਾਂ ਲੱਗਦੀਆਂ ਨੇ ਤੇ ਨੈਕਸਟ ਲੋਕ ਅਦਾਲਤ ਆਪਣੀ 13 ਦਸੰਬਰ ਨੂੰ ਆਏਗੀ। ਤੇ ਮੈਂ ਫਿਰ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਆਪਣੇ ਕੇਸ ਲੋਕ ਅਦਾਲਤ ਦੇ ਵਿੱਚ ਲੈ ਕੇ ਆਉਣ, ਤਾਂ ਕਿ ਸਭ ਨੂੰ ਬਹੁਤ ਇਸ ਦਾ ਫਾਇਦਾ ਹੋਏਗਾ।